ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਮੰਤਰੀ ਅਤੇ ਵਿਧਾਇਕ Navjot Singh Sidhu ਨੇ ਇੱਕ ਵਾਰ ਫਿਰ ਆਪਣੀ ਕਰਵਟ ਬਦਲੀ ਹੈ। ਹਾਲਾਂਕਿ ਉਸ ਨੂੰ ਆਪਣੇ ਕੀਤੇ ਦਾ ਕੋਈ ਮਲਾਲ ਨਹੀਂ, ਕੋਈ ਰਿਗਰਟ ਨਹੀਂ, ਕਿਉਂਕਿ ਉਹਨਾਂ ਨੇ ਪੰਜਾਬ ਦੀ ਸਿਆਸਤ ਨੂੰ ਨਵੀਂ ਤਰਜੀਹ ਦਿੱਤੀ, ਨਵੀਆਂ ਸਿਖਰਾਂ ਤੇ ਲੈ ਕੇ ਗਏ। ਕਦੇ ਵੀ ਉਹਨਾਂ ਨੂੰ ਕਿਸੇ ਚੀਜ਼ ਦਾ ਮਲਾਲ ਨਹੀਂ ਰਿਹਾ, ਰਿਗਰਟ ਨਹੀਂ ਰਿਹਾ। ਲੇਕਿਨ ਉਹਨਾਂ ਨੂੰ ਇੱਕ ਮਲਾਲ ਹੈ ਕਿ ਮੁੱਖ ਮੰਤਰੀ ਬਣਨ ਦਾ, ਪੰਜਾਬ ਨੂੰ ਗੋਲਡਨ ਸਟੇਟ ਬਣਾਉਣ ਦਾ, ਪੰਜਾਬ ਦੇ ਕਿਸਾਨਾਂ, ਜਵਾਨਾਂ, ਪੰਜਾਬ ਦੇ ਬੇਰੁਜ਼ਗਾਰਾਂ ਦੀ ਅਕਸਰ ਹੀ Navjot Singh Sidhu ਹੋਣਾਂ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ, Navjot Singh Sidhu ਨੇ ਸਿਆਸਤ ਨੂੰ ਕਦੇ ਵੀ ਆਪਣਾ ਧੰਦਾ, ਆਪਣਾ ਬਿਜ਼ਨਸ ਨਹੀਂ ਬਣਾਇਆ। ਉਹਨੇ ਕਦੇ ਵੀ ਸਿਆਸਤ ਦਾ ਲਾਹਾ ਲੈ ਕੇ ਕੋਈ ਪੈਸਾ ਨਹੀਂ ਕਮਾਇਆ ਜਾਂ ਜ਼ਮੀਨਾਂ ਲੈ ਲਈਆਂ, ਪੈਟਰੋਲ ਪੰਪ ਲਾ ਲਏ, ਆਪਣੇ ਜਿਹੜੀਆਂ ਇੰਡਸਟਰੀਆਂ ਖੜੀਆਂ ਕਰ ਲਈਆਂ, ਬੰਗਲੇ ਬਣਾ ਲਏ, ਕਿਉਂਕਿ ਉਹ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚ ਉਹ ਵਿਸ਼ਵਾਸ ਰੱਖਦੇ ਨੇ। ਚਾਹੇ ਉਹ IPL ਦੀ ਕਮੈਂਟਰੀ ਹੋਵੇ, ਚਾਹੇ ਉਹ ਟੀਵੀ ਸ਼ੋਅ ਹੋਣ, ਚਾਹੇ ਕੋਈ ਸਮਾਗਮ ਹੋਵੇ ਜਿੱਥੇ ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਕਿਉਂਕਿ ਇਹਨਾਂ ਚੀਜ਼ਾਂ ਤੋਂ ਪੈਸਾ ਕਮਾਉਣਾ ਚੰਗਾ ਲੱਗਦਾ ਹੈ Navjot Singh Sidhu ਨੂੰ। ਸਿੱਧੂ ਹਮੇਸ਼ਾ ਹੀ ਕਹਿੰਦੇ ਨੇ ਕਿ ਮੈਨੂੰ ਮਲਾਲ ਹੈ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਾਂ। ਇਹੀ ਸੁਪਨਾ ਨਵਜੋਤ ਕੌਰ ਸਿੱਧੂ ਦਾ ਹੈ। ਤਾਂ ਤਾਂ ਉਹਨਾਂ ਨੇ ਇਲਜ਼ਾਮ ਲਗਾਇਆ ਸੀ ਕਿ ਭਾਈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਜਿਹੜੀ ਹੈ ਉਹ 500 ਕਰੋੜ ਰੁਪਏ ਦਾ ਅਟੈਚੀ ਲੈਂਦੀ ਹੈ, ਬਰੀਫ ਕੇਸ ਲਿਆ ਜਾਂਦਾ ਹੈ, ਜਿਸ ਨੂੰ ਮੁੱਖ ਮੰਤਰੀ ਦੀ ਉਹਨਾਂ ਨੇ ਕੁਰਸੀ ਦੇਣੀ ਹੁੰਦੀ ਹੈ। ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨੋ ਤੇ ਸਿਆਸਤ ਵਿੱਚ ਆਉਣਗੇ, ਨਹੀਂ ਤਾਂ ਉਹ ਸਿਆਸਤ ਵਿੱਚ ਨਹੀਂ ਆਉਣਗੇ। ਉਹ ਤਾਂ ਟੀਵੀ ਸ਼ੋਆਂ ਤੋਂ ਪੈਸਾ ਕਮਾ ਰਹੇ ਨੇ, ਕਿਉਂਕਿ ਉਹਨਾਂ ਪੈਸਿਆਂ ਦੇ ਨਾਲ ਘਰ ਵੀ ਤਾਂ ਚਲਾਉਣਾ ਹੈ, ਬੱਚੇ ਵੀ ਤਾਂ ਪਾਲਣੇ ਨੇ, ਇਹਦੇ ਬੱਚੇ ਵੀ ਤਾਂ ਪਾਲਣੇ ਨੇ। ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ, ਕਿਉਂਕਿ Navjot Singh Sidhu ਹਮੇਸ਼ਾ ਹੀ ਡੰਕੇ ਦੀ ਚੋਟ ਤੇ ਉਹਨਾਂ ਨੇ ਰਾਜਨੀਤੀ ਕੀਤੀ ਹੈ। ਉਹਨਾਂ ਨੇ ਪੈਸੇ ਦੇ ਲਈ, ਉਹਨਾਂ ਨੇ ਬਿਜ਼ਨਸ ਜਾਂ ਧੰਦਾ ਅਪਣਾ ਕੇ ਰਾਜਨੀਤੀ ਦੇ ਵਿੱਚ ਪੈਰ ਨਹੀਂ ਰੱਖਿਆ। ਉਹਨਾਂ ਨੇ ਸਿਰਫ ਉਹੀ ਕੰਮ ਕੀਤਾ ਜੋ ਪੰਜਾਬ ਦੇ ਹਿੱਤਾਂ ਦੇ ਲਈ ਸਹੀ ਸੀ। Navjot Singh Sidhu ਨੇ ਫਿਰ ਆਪਣੀ ਇੱਕ ਵਾਰ ਚੁੱਪੀ ਤੋੜੀ ਹੈ। ਦੱਸਿਆ ਜਾ ਰਿਹਾ ਹੈ ਕਿ ਸਾਬਕਾ ਕ੍ਰਿਕਟਰ ਅਤੇ ਕਾਂਗਰਸ ਨੇਤਾ Navjot Singh Sidhu ਦੀ ਇੱਕ ਨਵੀਂ ਸ਼ਾਇਰੀ ਸੋਸ਼ਲ ਮੀਡੀਆ ਤੋਂ ਲੈ ਕੇ ਸਿਆਸੀ ਗਲਿਆਰਿਆਂ ਤੱਕ ਚਰਚਾ ਦਾ ਕੇਂਦਰ ਬਣੀ ਹੋਈ ਹੈ। ਆਪਣੀ ਬੇਬਾਕ ਜ਼ਬਾਨ ਅਤੇ ਸ਼ਾਇਰਾਨਾ ਅੰਦਾਜ਼ ਲਈ ਜਾਣੇ ਜਾਂਦੇ ਸਿੱਧੂ ਨੇ ਇਸ ਵਾਰ ਵੀ ਸਿੱਧੇ ਸ਼ਬਦਾਂ ਵਿੱਚ ਕਹਿਣ ਦੀ ਬਜਾਏ ਇਸ਼ਾਰਿਆਂ ਇਸ਼ਾਰਿਆਂ ਵਿੱਚ ਸਿਆਸਤ ਨੂੰ ਜਵਾਬ ਦੇ ਦਿੱਤਾ ਹੈ। ਸਿੱਧੂ ਆਪਣੀ ਇਸ ਸ਼ਾਇਰੀ ਵਿੱਚ ਕਹਿੰਦੇ ਹਨ ਕਿ ਮਤਬਲ ਪਿਆ ਤਾਂ ਸਾਰੇ ਅਨਬੰਦ ਹੋ ਗਏ, ਮਤਬਲ ਪਿਆ ਤਾਂ ਸਾਰੇ ਅਨਬੰਦ ਹੋ ਗਏ, ਗੁਰੂ ਨੇਵਲਿਆਂ ਦੇ ਵੀ ਸੱਪਾਂ ਨਾਲ ਸੰਬੰਧ ਹੋ ਗਏ। ਸਿਆਸੀ ਵਿਸ਼ਲੇਸ਼ਕ ਮੰਨਦੇ ਹਨ ਕਿ ਸਿੱਧੂ ਦੀ ਇਹ ਸ਼ਾਇਰੀ ਮੌਜੂਦਾ ਸਥਿਤੀ ਹਾਲਾਤ, ਅੰਦਰੂਨੀ ਖਿੱਚੋਤਾਣ ਅਤੇ ਭਰੋਸੇ ਘਾਤ ਵੱਲ ਇਸ਼ਾਰਾ ਕਰਦੀ ਹੈ।
ਸ਼ਾਇਰੀ ਵਿੱਚ ਨਾ ਕਿਸੇ ਦਾ ਨਾਮ ਲਿਆ, ਨਾ ਕਿਸੇ ਪਾਰਟੀ ਦਾ ਜ਼ਿਕਰ, ਪਰ ਸੰਕੇਤ ਇੰਨੇ ਸਪਸ਼ਟ ਹਨ, ਸੁਨੇਹਾ ਆਪਣੇ ਆਪ ਹੀ ਲੋਕਾਂ ਤੱਕ ਪਹੁੰਚ ਜਾਂਦਾ ਹੈ। ਸੋਸ਼ਲ ਮੀਡੀਆ ਤੋਂ ਲੋਕ ਇਸ ਸ਼ਾਇਰੀ ਨੂੰ ਵੱਖ-ਵੱਖ ਤਰੀਕਿਆਂ ਨਾਲ ਸਮਝ ਰਹੇ ਹਨ। ਕੋਈ ਇਸ ਨੂੰ ਸਿੱਧੂ ਦੀ ਸਿਆਸਤ ਵਿੱਚ ਵਾਪਸੀ ਦਾ ਸੰਕੇਤ ਮੰਨ ਰਿਹਾ ਹੈ ਅਤੇ ਕੋਈ ਇਸ ਨੂੰ ਉਹਨਾਂ ਲੋਕਾਂ ਲਈ ਇਹ ਚੇਤਾਵਨੀ ਦੱਸ ਰਿਹਾ ਹੈ ਜੋ ਸਿਆਸਤ ਵਿੱਚ ਸਿਰਫ ਇੱਕ ਖੇਡ ਸਮਝ ਬੈਠੇ ਹਨ। ਕੁੱਲ ਮਿਲਾ ਕੇ Navjot Singh Sidhu ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਜਦੋਂ ਸ਼ਾਇਰੀ ਸਿਆਸਤ ਨਾਲ ਟਕਰਾਉਂਦੀ ਹੈ ਤਾਂ ਉਸ ਦੀ ਆਵਾਜ਼ ਦੂਰ ਤੱਕ ਸੁਣਾਈ ਦਿੰਦੀ ਹੈ। ਬਿਨਾਂ ਨਾਮ ਲਏ, ਬਿਨਾਂ ਸਿੱਧਾ ਹਮਲਾ ਕੀਤੇ, ਸਿਰਫ ਅਲਫਾਜ਼ਾਂ ਨਾਲ ਸਿਆਸਤ ਨੂੰ ਜਵਾਬ ਦੇਣਾ, ਇਹੀ ਹੈ ਸਿੱਧੂ ਦਾ ਅੰਦਾਜ਼। ਸਿੱਧੂ ਆਪਣੀ ਸਿਆਸੀ ਪਾਰੀ ਕਿਹੜੇ ਸਿਆਸੀ ਮੰਚ ਤੋਂ ਸ਼ੁਰੂ ਕਰਦੇ ਨੇ, ਕਿਹੜੀ ਪਾਰਟੀ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੁੰਦੀ ਹੈ, ਇਹ ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੀ ਦੱਸਣਗੇ। ਲੇਕਿਨ ਉਹਨਾਂ ਦਾ ਕਰਵਟ ਬਦਲਣਾ, ਉਹਨਾਂ ਦਾ ਚੁੱਪੀ ਤੋੜਨਾ, ਉਹਨਾਂ ਦਾ ਸ਼ਾਇਰਾਨਾ ਅੰਦਾਜ਼ ਕਿਤੇ ਨਾ ਕਿਤੇ ਜਾ ਕੇ ਇਹ ਗੱਲ ਜ਼ਰੂਰ ਕਹਿੰਦਾ ਹੈ, ਚਾਹੇ ਉਹ ਕਾਂਗਰਸ ਪਾਰਟੀ ਦੇ ਵੱਡੇ ਆਗੂ ਹੋਣ, ਚਾਹੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਹੋਵੇ, ਕਿ ਜਿਹੜੇ ਫੇਥਫੁਲ ਲੋਕ ਹੁੰਦੇ ਨੇ ਉਹਨਾਂ ਨਾਲ ਹਮੇਸ਼ਾ ਹੀ ਵਿਸ਼ਵਾਸਘਾਤ ਹੁੰਦਾ ਹੈ, ਉਹਨਾਂ ਦੀ ਪੈਰਾਂ ਤੇ ਕੁਹਾੜੇ ਮਾਰੇ ਜਾਂਦੇ ਨੇ। ਜਿਨ੍ਹਾਂ ਨੂੰ ਬਣਾਉਣ ਦੇ ਲਈ ਸਿੱਧੂ ਹੁਣਾਂ ਨੇ ਜ਼ੋਰ ਲਾਇਆ, ਅੱਜ ਉਹੀ ਲੋਕ ਖਿਲਾਫੀਅਤ ਕਰਦੇ ਨੇ, ਉਹੀ Navjot Singh Sidhu ਦੇ ਵਿਰੁੱਧ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਨੇ। ਲੇਕਿਨ ਸ਼ੇਰੋ ਸ਼ਾਇਰੀ ਦੇ ਵਿੱਚ ਅੰਦਾਜ਼ ਨੂੰ ਬਿਆਨ ਕਰਨਾ, ਇਹ Navjot Singh Sidhu ਦੀ ਸਭ ਤੋਂ ਵੱਡੀ ਖੂਬੀ ਹੈ। ਹਾਲਾਂਕਿ ਜਿਹੜੇ ਸਿਆਸੀ ਮਾਹਿਰ ਨੇ, ਜਿਹੜੇ ਵਿਸ਼ਲੇਸ਼ਕ ਨੇ, ਜਿਹੜੇ ਐਨਾਲਿਸਿਸ ਕਰਦੇ ਨੇ, ਉਹ ਕਹਿੰਦੇ ਨੇ ਕਿ ਇਹ ਜਿਹੜੀ ਸ਼ਾਇਰੀ ਹੈ, ਇਹ ਕਿਤੇ ਨਾ ਕਿਤੇ ਜਾ ਕੇ ਆਪਣੀ ਹੀ ਪਾਰਟੀ ਦੇ ਵੱਡੇ ਆਗੂਆਂ ਦੀ ਵਿਰੋਧਤਾ ਨੂੰ ਦਰਸਾਉਂਦੀ ਹੈ, ਜਿਨ੍ਹਾਂ ਨੇ ਪੈਰ ਵੱਢੇ, ਜਿਨ੍ਹਾਂ ਨੇ ਸਹਿਮਤੀ ਨਹੀਂ ਜਤਾਈ ਕਿ ਸਿੱਧੂ ਜੋੜੇ ਨੂੰ ਕਾਂਗਰਸ ਪਾਰਟੀ ਵਿੱਚ ਰਹਿਣਾ ਚਾਹੀਦਾ ਹੈ, ਸਿੱਧੂ ਜੋੜੇ ਨੂੰ ਹੀ ਐਜ਼ ਏ ਪੰਜਾਬ ਦੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਵਾਗਡੋਰ ਦੇਣੀ ਚਾਹੀਦੀ ਹੈ, ਚੋਣਾਂ ਲੜੀਆਂ ਜਾਣ, ਜਿੱਤੀਆਂ ਜਾਣ, Navjot Singh Sidhu as a Punjab ਦਾ ਮੁੱਖ ਮੰਤਰੀ ਬਣਨ, ਇਹ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਨੂੰ ਮਨਜ਼ੂਰ ਨਹੀਂ, ਰਾਸ ਨਹੀਂ ਆ ਰਿਹਾ।